Kabootar ਦਸ ਬਾਰਾਂ ਘੰਟੇ Kabootar ਉੱਡਦਾ ਹੋਵੇ, ਦਸ ਬਾਰਾਂ ਘੰਟੇ ਕਬੂਤਰੀ ਲਾਉਂਦੇ ਆ। ਕਈ ਵੀਰ ਕਹਿੰਦੇ ਕੀ ਹਿਸਾਬ ਕਿਤਾਬ ਹੈ, ਜੋੜੇ ਕਿੱਦਾਂ ਲਾਣੇ ਚਾਹੀਦੇ ਕਿੱਦਾਂ। ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਪਾਂ ਕਿੱਦਾਂ ਕਿੱਦਾਂ ਜੋੜੇ ਲਾਏ ਹੋਏ ਆ, ਉਸ ਹਿਸਾਬ ਨਾਲ ਤੁਹਾਨੂੰ ਵੀ ਅੰਦਾਜ਼ਾ ਲੱਗ ਜੂ ਹਨਾ। ਇੱਕ ਹੋਰ ਸਿਆਪਾ ਪੈ ਗਿਆ, ਜਿਹੜੀ ਮੈਂ ਤੁਹਾਨੂੰ ਕਬੂਤਰੀ ਕਹਿੰਦਾ ਸੀ ਨਾ ਆਪਾਂ ਉਹਦੀ ਜਿਹੜੀ ਬੜਲੇ ਜਿੱਤੀ ਆ। ਬਾਬੇ ਉਹ ਆ ਪਤੰਦਰ ਪਤਾ ਨਹੀਂ ਕੀ ਖਾਂਦੇ ਆ। ਮੇਰੇ ਹਿਸਾਬ ਨਾਲ ਗਿਣਤੀ ਦੇ ਨਾ ਪੰਦਰਾਂ ਪੰਦਰਾਂ ਨਹੀਂ ਤਾਂ ਹੱਦ ਵੀਹ ਹੋਊਗੇ ਜਾਂ ਪੰਦਰਾਂ ਕੁ ਮਿੰਟ ਹੀ ਹੋਏ ਆ। ਉਹ ਉੱਥੋਂ ਲੱਗੇ ਸੀ ਝੋਨਾ ਲਾਉਣ ਤੇ ਆਹ ਆ ਵੀ ਗਏ। ਮੇਰੇ ਖਿਆਲ ਨਾਲ ਡੇਢ ਕੁ ਖੇਤ ਹੋਣੇ ਇਹ, ਡੇਢ ਕੁ ਖੇਤ ਤਾਂ ਹੋਊਗਾ। ਤੇ ਉਹ ਮੇਰੇ ਹਿਸਾਬ ਨਾਲ ਅੱਧਾ ਤਾਂ ਲਾ ਏ। ਪਤਾ ਨੀ ਕੀ ਪਤੰਦਰ ਖਾਂਦੇ ਖਾਂਦੇ ਕਹਿੰਦੇ ਚੋਲ ਹੀ ਆ, ਪਰ ਧੱਕ ਪਾਈ ਜਾਂਦੇ ਹੈ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬੇ ਉਹ ਆ ਇੱਕ ਰਹਿੰਦੀ ਸੀ ਕਬੂਤਰੀ ਆ ਗਈ ਘਰ ਨੂੰ, ਇੱਕ ਸ਼ੀਲੇ ਦੇ ਘਰੇ ਚੱਲ ਗਈ ਉੱਧਰ ਵਾਪਸ, ਤੇ ਕਬੂਤਰੀਆਂ ਸਾਰੀਆਂ ਹੀ ਘਰ ਨੂੰ ਆ ਗਈਆਂ ਜਿੰਨੀਆਂ ਵੀ ਸੀਗੀਆਂ। ਬਾਬੇ ਦੀ ਮਿਹਰ ਨਾਲ ਤੇ ਤੁਹਾਡੀਆਂ ਦੁਆਵਾਂ ਨਾਲ ਕੋਈ ਨਹੀਂ ਗਵਾਚੀ, ਸਾਰੇ ਹੀ ਆ ਗਏ। ਲਓ ਬਾਬੇ ਉਹ ਦਾਣਾ ਦੂਣਾ ਪਾਈਏ ਕਬੂਤਰਾਂ ਨੂੰ, ਦੋ ਢਾਈ ਦਾ ਟਾਈਮ ਹੋ ਗਿਆ ਤੇ ਮੌਸਮ ਨਹੀਂ ਚੰਗੇ ਲੱਗਦੇ ਅੱਜ, ਫਿਰ ਕੰਮ ਇਦਾਂ ਹੀ ਠੰਡਾ ਢਿੱਲਾ ਜਿਹਾ ਹੀ ਆ। ਹੁਣ ਕਰਦੇ ਆ ਵੀਡੀਓ ਸ਼ੁਰੂ, ਤੇ ਕੱਲ ਨੂੰ ਆਪਾਂ ਸ਼ਾਇਦ ਜਾਈਏ ਦਰਵੇਸ਼ ਪਿੰਡ, ਸ਼ੇਰਾ ਯੂ ਐਸ ਏ ਆ ਵੀਰ, ਤੇ ਉਹਨਾਂ ਦੇ ਫਾਦਰ ਸਾਹਿਬ ਆ ਇੱਥੇ, ਆਪ ਤਾਂ ਬਾਈ ਬਾਹਰ ਆ, ਉਹਨਾਂ ਦੇ ਉੱਥੇ ਇੰਟਰਵਿਊ ਕਰਕੇ ਆਵਾਂਗੇ ਜਾ ਕੇ ਘਰੇ, ਜਾਨਵਰ ਪੰਛੀ ਸਾਰਾ ਕੁਝ ਦਿਖਾਵਾਂਗੇ ਹਨਾ, ਉਹਨਾਂ ਦਾ ਕਿੱਦਾਂ ਕਿੱਦਾਂ ਕੀ ਐਕਸਪੀਰੀਅੰਸ ਰਿਹਾ ਇਸ ਸਾਲ ਦਾ ਉਹ ਵੀ। ਤੇ Kabutar ਹੁਣ ਭੁੱਖੇ ਆ, ਤੇ ਕਣਕ ਮਾੜੀ ਜਿਹੀ ਧੋ ਲਈਏ, ਧੋਣੀ ਆ ਬਸ, ਧੋ ਕੇ ਸੁਕਾ ਕੇ ਤੇ ਪਾ ਦੇਣੀ ਕਬੂਤਰਾਂ ਨੂੰ। ਇਹਨਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਹੋ ਜੂ। ਹੁਣ ਲੱਗਾ ਵੀ ਪਾਉਣ ਲੱਗਾ ਪਾਉਣ, ਸਾਰਿਆਂ ਨੂੰ ਲੱਗਾ ਪਾਉਣ। ਹੁਣ ਮਿੰਟ ਦਿਓ ਦਸ, ਸਾਰੇ ਹੀ ਜੰਮ ਦੇਣੇ ਆਪਾਂ ਦਾਣੇ ਦੂਣੇ ਵਾਲੇ। ਤੇ ਕਿਸੇ ਵੀ ਹਾਲਤ 'ਚ ਅੱਜ ਜਾਂ ਕੱਲ੍ਹ ਨੂੰ ਜੋੜੇ ਲਾਉਣੇ ਆ ਆਪਾਂ, ਲੇਟ ਬਹੁਤ ਆ ਹੁਣ, ਕਿਉਂਕਿ ਜੇ ਬਾਜ਼ੀਆਂ ਛੱਡਣੀਆਂ ਆਹ ਜਿਹੜੀਆਂ ਆਪਾਂ ਠੰਡੇ ਮੌਸਮ ਕਲੀਆਂ ਕੁਲੀਆਂ ਦੇ ਬੱਚਿਆਂ ਵਾਲੀਆਂ ਦੂਸਰ ਦਸਰ ਨੂੰ, ਤੇ ਫਿਰ ਬੱਚੇ ਕਢਾ ਲਈਏ ਹੁਣ, ਨਹੀਂ ਤਾਂ ਫਿਰ ਛੱਡ ਨਹੀਂ ਹੋਣੀਆਂ। ਦੋ ਆਪਣੇ ਕੋਲ ਕੱਢੇ ਆ ਕਬੂਤਰੀ ਨੇ ਅੰਡੇ ਦਿੱਤੇ ਹੋਏ ਆ ਹਨਾ, ਇੱਕ ਅੰਡਾ ਦਿੱਤਾ ਹਜੇ, ਇੱਕ ਸ਼ਾਇਦ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਦੇਊਗੀ ਮਾਰਨਿੰਗ ਟਾਈਮ, ਹਜੇ ਇੱਕੋ ਹੀ ਆ। ਆਹ ਜਿਹੜੀ ਆਪਣੀ ਬੜਲੇ ਜਿੱਤੀ ਸੀ ਨਾ, ਇਹ ਉਹ ਕਬੂਤਰੀ ਆ, ਤੇ ਜਿਹੜਾ Kabutar ਆ ਇਹ ਡੱਬੇ ਦਾ ਭਰਾ ਆ। ਇਹ ਮੈਂ ਜੋੜਾ ਤਾਂ ਲਾਇਆ ਹੁਣੀ, ਆਪਾਂ ਬਣਾਉਣੇ ਸੀ ਚੱਲਣ ਵਾਲੇ Kabutar, ਤੁਰ ਫਿਰ ਕੇ ਉੱਡਣ ਆਣ ਜਾਣ ਕਰਨ, ਇਹ ਜੋੜਾ ਉਹ ਬਣਿਆ। ਇਹਨਾਂ ਦੇ ਬੱਚੇ ਜਿਹੜੇ ਆ ਘਰੇ ਖੜ ਕੇ ਨਹੀਂ, ਇਹ ਖੜ ਕੇ ਨਹੀਂ ਉਡੂਗੇ, ਲੰਬੇ ਉਡੂਗੇ Kabutar, ਚੱਲ ਚੱਲ ਕੇ ਉੱਡੂਗੇ, ਆਣ ਜਾਣ ਆਣ ਜਾਣ। ਲੋ ਬਾਬਿਓ ਕਣਕ ਨਵੀਂ ਵੀ ਪਾਉਣੀ ਸ਼ੁਰੂ ਕਰਤੀ ਆਪਾਂ, ਪੰਜ ਤਿੰਨ ਚਾਰ ਦਿਨ ਹੋ ਗਏ, ਸਹੀ ਆ Kabutar ਹਨਾ, ਪਰ ਧੋ ਕੇ ਛਿੱਟੀ ਇੰਨੀ ਕੁ ਆ ਨਾ, ਛਿੱਟੀ ਨੇ ਕੰਮ ਖਰਾਬ ਕਰਨਾ। ਉਧਰ ਦਿਨ ਹੁਣ ਠੰਡੇ ਹੀ ਆ, ਇੰਨੀ ਗਰਮੀ ਹੈ ਨਹੀਂ, ਪਰ ਫੇਰ ਵੀ ਮੈਂ ਘੱਟੋ ਘੱਟ ਪੰਦਰਾਂ ਪੰਦਰਾਂ ਸੋਲਾਂ ਵਾਲੀ ਧੋ ਲਈ ਆ, ਤੇ ਛਿੱਟੀ ਹਜੇ ਵੀ ਇੰਨੀ ਕਣਕ 'ਚ ਹੁੰਦੀ ਆ।
ਪਿੰਡੋਂ ਲੈਣ ਦਾ ਹੈਗਾ ਤਾਂ ਚਲੋ ਫਾਇਦਾ ਵੀ, ਚਲੋ ਬੰਦਾ ਪਿੰਡੋਂ ਲਾ ਲੈਂਦਾ ਹਨਾ, ਪਰ ਕਿਤੇ ਨਾ ਕਿਤੇ ਮੰਡੀ ਚੋਂ ਲਿਆਉਣੀ ਚਾਹੀਦੀ ਛਾਨਣਾ ਲਵਾ ਕੇ। ਕਣਕ ਨਿਕਲ ਜਾਂਦੀ ਸਾਰੀ, ਵਿੱਚੋਂ ਛਿੱਟੀ ਨਿਕਲ ਜਾਂਦੀ ਆ। ਕੱਲ੍ਹ ਤੋਂ ਨਾ ਹਰ ਜਾਲੀ ਆਪਾਂ ਆਪੇ ਘਰੇ ਰੱਖਦੇ ਆ, ਜਾਲ ਇੱਕ ਨਾ ਬਣਾ ਕੇ ਜਿੱਦਾਂ ਛਾਨਣਾ ਜਿਹਾ ਜਾਲੀ ਬਰੀਕ ਦਾ, ਐਦਾਂ ਦੀ ਜਾਲੀ ਦਾ, ਤੇ ਉਹਦੇ ਉੱਤੇ ਛਾਨਿਆ ਕਰਾਂਗੇ। ਇੱਦਾਂ ਦਾ ਬਹੁਤ ਔਖਾ ਕੰਮ ਬਾਬੇ, ਬੜੀ ਵਾਰ ਧੋਣੀ ਪੈਂਦੀ ਫਿਰ ਵੀ। ਆਹ ਦੇਖੋ, ਆਹ ਛਿੱਟੀ ਆ, ਇਹ ਬਹੁਤ ਗਰਮ ਹੁੰਦੀ ਆ, ਇਹ ਵੀ ਕੰਮ ਖਰਾਬ ਕਰਦੀ ਆ। ਲਓ ਵੀ ਦਾਣਾ ਦੂਣਾ ਏ ਟੂ ਜ਼ੈਡ ਸਾਰਿਆਂ ਨੇ ਖਾ ਪੀ ਲਿਆ, ਪਾ ਲਿਆ, ਤੇ ਮੌਸਮ ਫਿਰ ਮੀਂਹ ਵਾਲਾ, ਇਸ ਕਰਕੇ ਬਾਬੇ ਬੰਦ ਕੀਤੇ। ਇੱਥੇ ਕੁੱਖ ਨਹੀਂ ਪਤਾ ਹਨਾ ਮੀਂਹ ਕਿੱਦਾਂ ਦਾ, ਮੌਸਮ ਚੰਗਾ ਲੱਗੂਗਾ ਫੇਰ ਹੀ Kabootar ਕੱਢਾਂਗੇ, ਉਹ ਵੀ ਨਵੇਂ Kabootar. ਆਪਾਂ ਉੱਤੇ ਦੇਖੀਏ ਬੱਚੇ ਜਿਹੜੇ ਜਿਹੜੇ ਆਪਣੇ ਸਰ ਹੋ ਗਏ ਆ ਦਸ ਪਰ, ਉਹ ਕੱਢਾਂਗੇ। ਇਹਨਾਂ 'ਚ ਦੇਖਦੇ ਆ ਬੱਚੇ। ਬਿੱਠਾਂ ਤਾਂ ਇਹਨਾਂ ਦੇ ਡੈਪਰ ਹੀ ਲਾਉਣੇ ਪੈਣੇ ਆ, ਇੰਨੀਆਂ ਕਰਦੇ। ਕੱਲ੍ਹ ਸਾਫ਼ ਕੀਤਾ, ਮੈਂ ਕਹਿ ਦੂ ਗੁੱਡਾ ਕੱਲ੍ਹ ਸਾਫ਼ ਕੀਤਾ ਸੀ, ਗੰਦਾ ਕਰਤਾ। ਚਲੋ ਦਾਗ ਤੇ ਉਹ ਪਾਣੀ ਦੇ ਪੈ ਗਏ ਨਾ ਵਿੱਚ ਬਿੱਠਾਂ ਜਿਹੀਆਂ ਦਾ, ਪੋਚਾ ਪੂਚਾ ਜਿਹਾ ਵੀ ਲਾਇਆ, ਚੰਗੀ ਤਰ੍ਹਾਂ ਸਾਫ਼ ਕੀਤਾ ਸੀ, ਪਰ ਕਿਤੇ ਨਾ ਕਿਤੇ ਫੇਰ ਵੀ ਸੀਮੈਂਟ 'ਚ ਰਚ ਹੀ ਜਾਂਦੀਆਂ ਉਹ। ਆਹ ਵੀ Kabootar ਉਡਾ ਸਕਦੇ, ਸਰ ਹੋਣ ਡਿਆ ਬੱਚਾ। ਆ ਮੂਹਰੇ ਕਾਲ ਖਾਏ ਵੀ ਸਰ ਹੁੰਦਾ, ਆ ਕਬੂਤਰੀ ਵੀ ਸਰ ਹੁੰਦੀ, ਤੇ ਉਹ ਮੋਟੂ ਦਾ ਭਰਾ ਵੀ ਸਰ ਹੁੰਦਾ। ਆਪਣੀ ਬੜਲੇ ਜਿੱਤੀ ਉਹਦੀ ਮਾਸੀ ਆ ਕਿ ਮਾਸੜਿਆ ਜੋ ਵੀ ਆ ਹਨਾ, ਮਾਸੀ ਕਿ ਮਾਮਾ, ਆ ਵੀ ਸਰ ਹੋਣ ਡਿਆ। ਉਹ ਉਹਦੀ ਭੈਣ ਹੀ ਆ ਸਗੀ, ਭਰਾ ਆ ਕਿ ਭੈਣ ਆ, ਉਹ ਵੀ ਸਰ ਹੁੰਦੀ ਆ ਲਾਲ ਚੀਨੀ, ਇਹ ਵੀ ਛੱਡਾਂਗੇ ਬੜਲੇ ਵਾਲੀ ਦੀ। ਆ ਉੱਪਰ ਵੀ ਤਿੰਨ ਚਾਰ ਬੱਚੇ ਪਏ ਆ, ਇਹ ਵੀ ਛੱਡ ਸਕਦੇ ਆਪਾਂ। ਆ ਵੀ ਕਬੂਤਰੀ ਸਰ ਹੋ ਗਈ ਆ ਡੰਡੇ ਵਾਲੇ ਦੀ ਭੈਣ, ਇਹਨੂੰ ਵੀ ਛੱਡ ਸਕਦੇ ਆ। ਇਹਨੂੰ ਮੈਂ ਫੜ ਕੇ ਦੇਖਦਾ ਕਿੰਨੀ ਸਰ ਹੋਈ ਆ, ਨਹੀਂ ਤਾਂ ਇਹਦਾ ਲਈਏ ਸਵਾਦ ਛੱਡ ਕੇ। ਲੋ ਬਾਬਿਓ, ਹਾਲਤਾਂ ਬੁਰੀਆਂ, ਪਸੀਨੇ ਨਾਲ ਭਿੱਜੇ ਪਏ ਆ ਤੇ ਗਰਮੀ ਬਹੁਤ ਆ ਹਨਾ, ਸਾਰਾ ਕੁਝ ਕਰਦੇ ਕੁਰਦੇ ਕੰਮ ਲੰਘ ਜਾਂਦਾ। ਤੇ ਅੱਜ ਕੋਈ ਨਾ ਕੋਈ ਨਵਾਂ ਮੁੱਦਾ ਛੇੜਦੇ ਆ, ਕੋਈ ਸੱਪ ਫੜਦੇ ਆ ਨਵਾਂ ਹਨਾ। ਤੇ ਕਮੈਂਟ ਕਈ ਭਰਾਵਾਂ ਦੇ ਕਈ ਤਰ੍ਹਾਂ ਦੇ ਆਏ ਆ, ਉਹਨਾਂ ਦਾ ਜਵਾਬ ਜਵੂਬ ਦਿੰਦੇ ਆ। ਤੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਏ ਟੂ ਜ਼ੈਡ ਪਾਤਾ। ਜੋੜੀਆਂ ਕੱਲ੍ਹ ਨੂੰ ਜੇ ਮੈਂ ਤਾਂ ਇੰਟਰਵਿਊ ਕਰਨ ਗਿਆ ਫੇਰ ਤਾਂ ਮੁਸ਼ਕਲ ਆ ਕੱਲ੍ਹ ਨੂੰ, ਨਹੀਂ ਤਾਂ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਆਪਾਂ ਜੋੜੇ ਲਾ ਦਈਏ ਹੁਣ, ਕਿਉਂਕਿ ਜੋੜੇ ਲਾਉਣੇ ਵੀ ਜ਼ਰੂਰੀ ਆ ਜੇ ਬੱਚੇ ਛੱਡਣੇ ਆ ਤਾਂ। ਆਪਾਂ ਜ਼ਿਆਦਾ ਨਹੀਂ, ਪੰਜ ਸੱਤ ਹੀ ਬੱਚੇ ਨਿਕਲ ਜਾਣ ਬਸ। ਆਪਾਂ ਤਾਂ ਮੇਲਾ ਜਿਹਾ ਮਾੜਾ ਬਣਾਉਣਾ ਹਨਾ, ਨਜ਼ਾਰਾ ਜਿਹਾ ਹੀ ਲੈਣਾ ਆ, ਤੇ ਬਣ ਜੇ ਤੇ ਜਲਦੀ ਹੋਈ ਆ, ਵਧੀਆ ਹੀ ਆ ਹਨਾ। ਬਾਕੀ ਹਾਲਤਾਂ ਹੂਲਤਾਂ ਇੱਦਾਂ ਹੀ ਬਾਬੇ ਵਿਗੜੀਆਂ ਰਹਿੰਦੀਆਂ। ਤੇ ਉਹ ਤੂੰ ਕਾਹਤੋਂ ਬਾਹਰ ਹੁੰਨੀ ਆ, ਤੂੰ ਅੰਦਰ ਹੀ ਚੱਲ। ਆਪਾਂ ਉਹ ਬੰਦੇ ਹੈ ਨਹੀਂ ਫੁਕਰੀ ਫੁਕਰੀ ਵਾਲੇ ਹੈ ਨਹੀਂ ਗੇ। ਕਈਆਂ ਦੇ ਕਮੈਂਟ ਆ ਜਾਣੇ ਵੀ ਬਾਈ ਫੁਕਰੀ ਮਾਰੀ ਜਾਂਦਾ, ਚੈਨਾ ਕੱਢ ਕੱਢ ਹੁੰਦਾ। ਭਰਾਵਾ ਚਾਂਦੀ ਦੀ ਵੀ ਕਾਹਦੀ ਨਕਲੀ ਹੋਈ ਆ, ਇੱਦਾਂ ਕਹੀ ਜਾਵੇ। ਤੇ ਟਾਈਮ ਪਾਸ ਜਿਹਾ ਕਰਦੇ ਆ ਭਾਈ, ਤੇ ਸ਼ੁਗਲ ਮੇਲਾ ਹੀ ਆ। ਤੇ ਕਈ ਵੀਰ ਕਹਿੰਦੇ ਸੀ ਬਾਈ ਘਰ ਦਾ ਵਲੋਗ ਵੀ ਬਣਾ। ਵੀਰੇ ਘਰ ਦਾ ਵਲੋਗ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਆਪਾਂ ਜਿਹੜਾ ਆਪਾਂ ਕੰਮ ਕਰਦੇ ਆ, ਮੇਰੇ ਹਿਸਾਬ ਨਾਲ ਆਪਾਂ ਇੱਥੇ ਤੱਕ ਹੀ ਸਹਿਮਤ ਰਹੀਏ ਹਨਾ। ਤੇ ਘਰ ਦੇ ਵਲੋਗ ਨਹੀਂ, ਮੈਂ ਘਰ ਦਾ ਵਲੋਗ ਨਹੀਂ ਪਾਉਣਾ ਵੀ ਬਸ ਜੋ ਆਪਾਂ ਕਬੂਤਰਾਂ ਤੱਕ ਆ, ਹੋਰ ਯਾਰਾਂ ਬੇਲੀਆਂ ਤੱਕ ਜਾਇਆ ਕਰਾਂਗੇ, ਇੰਟਰਵਿਊ ਕਰਿਆ ਕਰਾਂਗੇ, ਉੱਥੇ ਤੱਕ ਸਹਿਮਤ ਆ। ਜੇ ਕੋਈ ਘਰੇ ਵਲੋਗ ਉਹ ਨਹੀਂ ਆਪਾਂ ਬਣਾ ਸਕਦੇ ਹਨਾ। ਕਰੀਏ ਵੀਡੀਓ ਸ਼ੁਰੂ ਫਿਰ।
ਤੇ ਜੋੜਿਆਂ ਦਾ ਲਾਉਂਦੇ ਆ, ਕਈ ਵੀਰ ਕਹਿੰਦੇ ਕੀ ਹਿਸਾਬ ਕਿਤਾਬ ਹੈ, ਜੋੜੇ ਕਿੱਦਾਂ ਲਾਣੇ ਚਾਹੀਦੇ ਕਿੱਦਾਂ। ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਪਾਂ ਕਿੱਦਾਂ ਕਿੱਦਾਂ ਜੋੜੇ ਲਾਏ ਹੋਏ ਆ, ਉਸ ਹਿਸਾਬ ਨਾਲ ਤੁਹਾਨੂੰ ਵੀ ਅੰਦਾਜ਼ਾ ਲੱਗ ਜੂ ਹਨਾ। ਇੱਕ ਤਾਂ ਆਹ Kabutar ਆ ਬਾਬਿਓ, ਆਪਣਾ ਵੱਡਾ Kabutar ਆ ਮੇਨ, ਮਤਲਬ ਜਿੰਨੀ ਅੰਸਾ ਇਸੇ Kabutar ਦੀ ਆ, ਇਹਦੇ ਬੱਚਿਆਂ ਤੋਂ ਗਾਂਹ ਦੀ ਗਾਂਹ ਦੀ ਗਾਂਹ ਦੀ ਗਾਂਹ ਤੁਰੀ ਹਨਾ। ਤੇ ਆਹ ਚੈੱਕ ਕਰੋ ਜਰਾ, ਆਹ Kabutar ਦੀ ਅੱਖ ਆ, ਇਹ ਬੁੱਢਾ Kabutar ਆ ਆਪਣਾ, ਤੇ ਇਹਦੀ ਦੂਜੀ ਅੱਖ ਕਾਲੀ ਆ। ਲੋ ਬਾਬੇ ਕੋਈ ਹੋਰ ਹੀ ਚੱਕਰ ਪੈ ਗਿਆ ਸੀਗਾ। ਤੇ ਆਹ Kabutar ਆ, ਚੈੱਕ ਕਰੋ ਜਰਾ, ਆਹ ਅੱਖ ਇਹਦੀ ਦੂਜੀ ਚਿੱਟੀ ਤੇ ਦੂਜੀ ਅੱਖ ਇਹਦੀ ਕਾਲੀ। ਤੇ ਇਹ Kabutar ਬਹੁਤ ਪੁਰਾਣਾ ਹਨਾ ਆਪਣਾ, ਸਭ ਤੋਂ ਵੱਡਾ Kabutar ਇਹੀ ਆ। ਇਹਦੀ ਹੋਈ ਨਸਲ ਆ ਸਾਰੀ ਆਪਣੀ, ਜਿੰਨੀ ਵੀ ਜਿਹੜੀ ਮਰਜ਼ੀ ਬਾਬੇ ਕਬੂਤਰੀ ਨਾਲ ਲਾ ਦਈਏ ਬੱਚੇ ਜਿੱਤਦੇ ਆ ਤੇ ਉੱਡਦੇ ਆ, ਜਿਹੜੀ ਮਰਜ਼ੀ ਕਬੂਤਰੀ ਨਾਲ ਲਾ ਦਈਏ, ਇੱਦਾਂ ਦਾ ਕੋਈ ਚੱਕਰ ਨਹੀਂ ਵੀ ਵੀ ਉਹੀ ਜੋੜਾ ਪਾ। ਹਰੇਕ ਸਾਲ ਅਸੀਂ ਨਾ ਇੱਕ ਦੋ ਕਬੂਤਰੀਆਂ ਲਾਈ ਦੀਆਂ ਤਾਂ ਹਰੇਕ ਸਾਲ ਹੀ ਜੋੜਾ ਪਾਸ ਹੁੰਦਾ ਹਨਾ। ਤੇ ਪਹਿਲਾਂ ਇਹਦਾ ਹੋਰ ਕਬੂਤਰੀ ਲੱਗੀ ਸੀ, ਉਹਦੇ ਨਾਲ ਵੀ ਇਹਦੇ ਜਿੱਤਦੇ ਸੀ, ਦੋ ਦੋ ਤਿੰਨ ਤਿੰਨ ਘੰਟੇ ਦੀ ਵਿੱਥ ਪਾਉਂਦੇ ਸੀ। ਹੋਰ ਵੀ ਕਬੂਤਰੀਆਂ। ਹੁਣ ਐਤਕੀ ਆਪਾਂ ਇੱਕ ਪੱਠੀ ਲਾਈ ਸੀ ਇਹਦੇ ਨਾਲ, ਮੈਂ ਉਹ ਵੀ ਤੁਹਾਨੂੰ ਦੱਸਦਾ ਕਿਹੜੀ। ਇਹ Kabutar ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਸਿੱਧੇ ਨਹੀਂ ਛੱਡਦਾ ਇਸ Kabutar ਦੇ ਪੱਠੇ ਹਨਾ। ਤੇ ਜਿਹੜੀ ਆਪਣੀ ਜਿੱਤੀ ਐਤਕੀ, ਐਤਕੀ ਜਿਹੜੀ ਜਿੱਤੀ ਆ ਪੜਲੇ ਜਿੱਤੀ ਪੱਠੀ ਹਨਾ, ਇਹ ਘਰ ਦੀ ਪੱਠੀ ਸੀ ਆਹ ਵਾਲੀ, ਠੀਕ ਆ। ਤੇ ਇਹਦੀ ਵੀ ਅੱਖ ਤੁਹਾਨੂੰ ਦਿਖਾ, ਠੀਕ ਆ। ਤੇ ਇਹ ਕਬੂਤਰੀ ਇਸੇ Kabutar ਦੀ ਪੱਠੀ ਆ, ਨਹੀਂ ਸੋਰੀ ਇਹ ਨਹੀਂ ਇਹਦੀ, ਇਹਦੀ ਨਹੀਂ ਇਹਦੀ, ਇਹ ਇਹਦੇ ਮਤਲਬ ਇਹਦੀ ਮੇਰੇ ਹਿਸਾਬ ਨਾਲ ਇਹਦੀ ਧੀ ਦੀ ਗਾਂ ਜਿਹੜੀ, ਜਿਹੜਾ ਇਹਦਾ ਪੁੱਤ ਆ, ਇਹ ਇਹ ਇਹਦੀ ਧੀ ਸੀਗੀ ਗਾਂ, ਤੇ ਉਹਦੇ ਆਪਣੇ ਵੱਡੇ Kabutar ਇੱਕ ਹੋਰ ਆਪਣਾ ਜਿਹੜਾ ਚੀਨਾ ਉੱਦਣ ਉੜ ਗਿਆ ਸੀ ਉਹਦੀ ਪੱਠੀ। ਤੇ ਇਹ ਬਾਅਦ ਚੋਂ ਇਹ ਵਾਲੀ ਪੱਠੀ ਮੈਂ ਲਾਤੀ ਇਹਦੇ ਨਾਲ, ਇਸੇ Kabutar ਨਾਲ, ਤੇ ਇਹਦਾ ਰਿਜ਼ਲਟ ਦੇਖ ਤੁਹਾਡੇ ਸਾਹਮਣੇ ਸੀ ਹਨਾ, ਲੋ ਵਾਲੇ Kabutar ਬਣੇ ਪੂਰਾ, ਮੈਂ ਕਿਹਾ ਮੱਚਦੇ ਸੀਗੇ। ਤੇ ਇਹਨਾਂ ਦਾ ਹੁਣ ਕਬੂਤਰੀ ਦਾ ਜੋੜ ਹੈਗਾ ਬੰਦ, ਮਾੜਾ ਜਿਹਾ ਖੁੱਲ੍ਹਾ ਹਨਾ, ਪੂਰਾ ਬੰਦ ਨਹੀਂ ਹੈਗਾ। ਤੇ ਅੱਖ ਉੱਖ ਤੁਸੀਂ ਦੇਖ ਲਈ, ਪਰ ਪੁਰ ਦੇਖ ਲਏ, ਝਾੜੇ ਪਏ ਆ Kabutar ਹੁਣ ਹਨਾ, ਤੇ ਪੰਜੇ ਪੁੰਜੇ ਵੀ। ਤੇ ਜਿਹੜਾ ਇਹ Kabutar ਆ, ਕੋ ਲੋਕੀ ਕਹਿੰਦੇ ਜੋੜ ਬੰਦ ਵਾਲੇ ਜਿੱਤਦੇ ਆ, ਜੋੜ ਖੁੱਲੇ ਵਾਲੇ ਜਿੱਤਦੇ, ਐਦਾਂ ਦਾ ਕੋਈ ਸੀਨ ਨਹੀਂ ਬਾਬੇ। ਆਹ ਦੇਖਿਓ ਹੁਣ, ਹੁਣ ਆਹ ਜਿਹੜਾ Kabutar ਆਪਣਾ, ਇਹਦਾ ਜੋੜ ਜਮਾ ਟਾਇਟ ਆ, ਐਨ ਬੰਦ ਆ, ਕਬੂਤਰੀ ਦਾ ਖੁੱਲਾ, Kabutar ਦਾ ਬੰਦ ਆ, ਠੀਕ ਆ। ਅੱਖ ਤੁਸੀਂ ਦੇਖ ਲਈ, ਪੱਲੇ ਝੜੇ ਝੁੜੇ ਆ ਇੱਦਾਂ ਦੇ ਮੈਂ ਦਿਖਾ ਦਿੰਦਾ, ਆਹ ਪੱਲੇ ਆ ਇਹਦੇ, ਠੀਕ ਆ, ਆਹ ਪੰਜੇ ਆ ਇਹਦੇ।
ਤੇ ਇਹ ਹੈਗਾ Kabutar ਵੱਡੇ ਕੱਦ ਦਾ, ਐ ਪੂਰਾ ਲੰਬਾ Kabutar ਆ, ਠੀਕ ਆ। ਤੇ ਜਿਹੜੀ ਕਬੂਤਰੀ ਆ ਉਹ ਵੀ ਉਹ ਠੀਕ ਠਾਕ ਆ, ਹਨਾ। ਹੁਣ ਜਿਹੜੀ ਇਹ ਪੱਠੀ ਸੀਗੀ, ਇਹ ਪੱਠੀ ਹੈਗੀ ਆਹ ਜੋੜੇ ਦੀ। ਹੁਣ ਕੋਈ ਕਹਿੰਦੇ ਯਾਰ ਵੀ ਬਲੱਡ ਹੋ ਜੇ ਤਾਂ ਭੱਜਦੇ ਆ, ਜੇ ਬਲੱਡ ਸੇਮ ਹੋ ਜੇ ਤਾਂ ਬਾਹਰ ਉੱਡਦੇ ਨਹੀਂ Kabutar ਜਾਂ ਕੀ ਸਮਾਂ, ਹਨਾ। ਹੁਣ ਜਿਹੜਾ ਆਹ ਪੱਠਾ ਆ, ਇਹਦੀ ਬੈਕ ਚੈੱਕ ਕਰ ਲਓ, ਠੀਕ ਆ। ਆਹ ਇਹਦੇ ਪੰਜੇ ਆ ਤੇ ਆਹ ਇਹਦੇ ਪਰ ਝੜੇ ਹੋਏ, ਸਾਰੇ ਝੜ ਗਏ, ਮਤਲਬ ਲੈ ਝਾੜੇ ਪਏ ਆ Kabutar. ਤਾਈਓ ਮੈਂ ਚਾਹੇ ਜੋੜੇ ਲਾਉਣ ਥੋੜ੍ਹੀ ਜਿਹੀ ਘੋਲ ਜੀ ਕਰਦਾ ਹੀ ਸੀਗਾ ਵੀ Kabutar ਸਰ ਹੋ ਹੀ ਜਾਣ। ਜਦੋਂ ਆਪਾਂ ਝਾੜੇ ਪਿਆ ਵੀ Kabutar ਲਾਉਂਦੇ ਆ ਨਾ, ਤੇ ਉਹ ਵੀ ਕਈ ਵੇਲੇ Kabutar ਆਂਡਿਆਂ ਤੋਂ ਬੰਦ ਹੋ ਜਾਂਦੀਆਂ, ਮਾਦੀਆਂ ਆਂਡੇ ਦਿੰਦੀਆਂ ਨਹੀਂ, ਟਾਈਮ ਬਾਅਦ ਦਿੰਦੀਆਂ ਜਾ ਕੇ, ਤੇ ਫੋਕਾ ਭਾੜਾ ਜਿਹਾ ਮੰਨ ਜਾਂਦੀਆਂ। ਹੁਣ ਇਹ ਜਿਹੜਾ ਆ ਪੱਠਾ, ਇਹ ਇਹਦੀ ਧੀ ਦਾ ਆ, ਠੀਕ ਆ। ਗਾਂ ਇਹਦੀ ਪੱਠੀ ਆਪਾਂ ਉਹ ਵਾਲੀ ਇਹਨਾਂ ਲਾਤੀ ਆਪਦੇ ਦਾਦੇ ਨਾਲ, ਇੱਕ ਹਿਸਾਬ ਨਾਲ ਲੱਗ ਗਈ ਹਨਾ ਅੱਗੇ ਆ ਕੇ, ਤੇ ਉਹਦੇ ਵੀ ਬੱਚੇ ਚੰਗਾ ਰਿਜ਼ਲਟ ਆਇਆ, ਕੋਈ ਇੱਦਾਂ ਦਾ ਨਹੀਂ। ਸਗੋਂ ਬੱਚੇ ਬਾਕੀ ਸਾਰੇ Kabutar ਢਿੱਲੇ ਮੱਠੇ ਹੋਏ ਸੀ, ਜਿਹੜੇ ਸੱਤ ਅੱਠ ਇੱਦਾਂ ਲਾਏ ਸੀ ਨਾ ਜਿਹੜੇ ਭੈਣ ਭਰਾਵਾਂ ਦੇ ਵਿੱਚੋਂ ਗਾਂਹ ਜਾ ਕੇ ਉਹਨਾਂ ਦੀਆਂ ਧੀਆਂ ਧੂਆਂ ਨਾਲ, ਮਤਲਬ ਸਿੱਧੇ ਨਹੀਂ ਲਾਏ, ਗਾਂਹ ਉਹਦੀ ਪੱਠੀ ਗਾਂਹ ਉਹਦੀ ਧੀ ਧੂ ਜਾ ਕੇ, ਤੇ ਉਹਨਾਂ 'ਚ ਨਹੀਂ ਪ੍ਰੋਬਲਮ ਆਈ, ਬਚੀ ਰਹੀ ਹਨਾ। ਤੇ ਇੱਦਾਂ ਦਾ ਕੋਈ ਸੀਨ ਨਹੀਂ ਜੇ ਚਾਹੁਣੀ। ਤੇ ਜਿਹੜੀ ਆਹ ਪੱਠੀ, ਆਹ ਪੱਠੀ ਵੀ ਆਪਣੇ ਘਰ ਦੀ ਆ, ਠੀਕ ਹੈ। ਇਹ ਹੋ ਗਏ ਚਾਰ ਕੁ ਸਾਲ ਪੁਰਾਣੀ ਆ ਕਬੂਤਰੀ ਆਪਣੀ ਇਹ, ਠੀਕ ਆ। ਇਹ ਆਪਾਂ ਡਾਈ ਨਹੀਂ ਸੀ, ਇਹ ਸੁੱਜ ਗਈ ਸੀ ਕਬੂਤਰੀ ਤੇ ਰੋਕ ਲਈ ਸੀ ਮੈਂ, ਰੋਕ ਕੇ ਮੈਂ ਨਸਲ ਨੂੰ ਲਾਤੀ। ਜਿਹੜਾ ਲਾਲ ਚੀ ਲਾਲ ਪੱਠਾ ਦਿਖਾਇਆ ਤੁਹਾਨੂੰ ਹੁਣ ਮੈਂ, ਇਹ ਲਾਈ ਸੀ ਆਪਾਂ ਇਹਦੇ ਨਾਲ, ਠੀਕ ਆ। ਇਸ Kabutar ਨਾਲ ਲਾਈ ਸੀ ਤੇ ਉਹਨਾਂ ਬਣੀ ਇਹ ਵਾਲੀ ਪੱਠੀ ਜਿਹੜੀ ਆਪਣੀ ਬੜਲੇਬਾਜੀ ਜਿੱਤੀ ਨਾ, ਉਹਦੀ ਜਿਹੜੀ ਮਾਂ ਆ ਉਹ ਬਣੀ ਇਹਨਾਂ ਦੇ ਵਿੱਚੋਂ ਦੋਨਾਂ ਚੋਂ। ਤੇ ਇਹ ਸਮਝ ਲਓ ਵੀ ਆਹ ਜਿਹੜੀ ਪੱਠੀ ਘਰ ਦੀ ਪੱਠੀ ਸੀ, ਮਤਲਬ ਇਹ ਉੱਦਾਂ ਹੀ ਲੱਗ ਗਿਆ ਜੋੜਾ ਆਪ ਹੀ। Kabutar ਛੱਡੇ ਸੀ ਕਬੂਤਰੀ ਕਿਤੇ ਵਿੱਚ Kabutar ਬਣਿਆ, ਉਹ ਜੋੜਾ ਲੱਗ ਗਿਆ। ਮੈਂ ਚੱਕ ਕੇ, ਪਤਾ ਹੈਗਾ ਮੈਨੂੰ ਕਿਹੜੇ ਜੋੜੇ ਦਾ ਇਹ, ਵੀ ਕਿਹੜੇ ਜੋੜੇ ਦੀ ਪੱਠੀ ਹੈ, ਮੈਨੂੰ ਸਾਰਾ ਪਤਾ ਸੀਗਾ ਹਨਾ। ਤੇ ਇਹ ਚੱਕ ਕੇ ਮੈਂ ਇਹਨਾਂ ਲਾਤੀ, ਤਾਂ ਉਹ ਇਹਨਾਂ ਨੇ ਉਹ ਪੱਠੀ ਕੱਢੀ, ਉਹਦੀ ਪੱਠੀ ਗਾਂ ਬੜਲੇ ਆਪਣੀ ਜਿੱਤੀ ਆ ਐਦਾਂ। ਤੇ ਲੰਬੀ ਚੌੜੀ ਮਤਲਬ ਕਹਾਣੀ ਬਣ ਗਈ ਹਨਾ। ਤੇ ਕਈਆਂ ਨੂੰ ਤਾਂ ਸਮਝ ਲੱਗ ਗਈ ਹੋਊਗੀ ਸ਼ਾਇਦ ਹਨਾ, ਸਾਰਿਆਂ ਨੂੰ ਤਕਰੀਬਨ ਲੱਗ ਜਾਣੀ ਆ, ਸੌਖੀ ਹੋਈ ਆ ਗੱਲ, ਐਡੀ ਔਖੀ ਨਹੀਂ। ਹੁਣ ਜਿਹੜੀ ਇਹ ਕਬੂਤਰੀ ਆ, ਇਹਦਾ ਜੋੜ ਜਮਾਂ ਬੰਦ ਆ, ਐਨ ਮਾਸਾ ਵੀ ਹਨਾ, ਬਿਲਕੁਲ ਵਾਲ ਤੱਕ ਵੀ ਇਹ ਨਹੀਂ ਲੰਘਦਾ ਹਨਾ। ਤੇ ਆਹ ਇਹਦੇ ਪੱਲੇ ਆ ਝੜੇ ਝੁੜੇ ਜਿਹੇ ਜਿੱਦਾਂ ਦੇ ਵੀ ਆ, ਤੇ ਆਹ ਇਹਦੇ ਪੰਜੇ ਆ ਹਨਾ। ਹੁਣ ਜਿਹੜਾ ਇਹਦੇ ਨਾਲ Kabutar ਲਾਇਆ ਆਪਾਂ ਪੱਠਾ, ਤੇ ਘਰ ਦਾ ਪੱਠਾ ਸੀ ਇਹ, ਇਹ ਲਾਇਆ ਸੀ ਭੇ ਦੇ ਨਾਲ।
ਆਹ ਵਾਲਾ, ਤੇ ਇਹਦਾ ਜੋੜ ਇਹਦਾ ਵੀ ਜਮਾ, ਮਤਲਬ ਇਹਦਾ ਉਨਾ ਕੁ ਜਿੰਨਾ ਕੁ ਕਬੂਤਰੀ ਦਾ ਵੀ ਪੂਰਾ ਬੰਦ ਨਹੀਂ ਹੈਗਾ ਇਹਦਾ ਜੋੜ, ਹਨਾ। ਤੇ ਆਹ ਪੱਲੇ ਇਹਦੇ ਝਾੜੇ ਝੂੜੇ ਜੇ ਪਏ ਆ, ਤੇ ਪੰਜੇ ਪੁੰਜੇ ਤੁਸੀਂ ਦੇਖ ਲਿਆ, ਅੱਖ ਵੀ ਦੇਖ ਲਈ ਕਬੂਤਰ ਦੀ, ਹਨਾ। ਉਹ ਕਬੂਤਰੀ ਬੰਦ ਜੋੜ ਵਾਲੀ, ਕਬੂਤਰ ਖੁੱਲੇ ਜੋੜ ਵਾਲਾ ਲੱਗ ਗਿਆ, ਸਹੀ ਹੈ। ਉਧਰੋਂ ਵੀ ਇਦਾਂ ਹੀ ਕਬੂਤਰ ਬੰਦ ਜੋੜ ਵਾਲਾ, ਕਬੂਤਰੀ ਖੁੱਲੇ ਜੋੜ ਵਾਲੀ ਲੱਗ ਗਈ। ਬਸ ਇੰਨਾ ਕੁ ਫੰਡਾ ਆ ਬਸ। ਲਾਏ ਕਿੱਦਾਂ ਹੁਣ ਜਿਹੜੇ ਇਹ ਕਬੂਤਰ ਆ, ਜਿਹੜੇ ਆਹ ਵਾਲੇ ਪੱਠੇ ਆ ਨਾ, ਇਹ ਤੁਹਾਨੂੰ ਮੈਂ ਚੀਨਾ ਇਹਦਾ ਪਿਓ ਦਿਖਾਉਣਾ, ਇਹਦਾ ਵੀ ਉਹ ਵੀ ਪਿਆ। ਇਹ ਕਬੂਤਰ ਬਾਬੇ ਨਾ ਤਾਂ ਭੱਜਦੇ ਨਾ ਇਹ ਬਹਿੰਦੇ ਕਬੂਤਰ ਆਹ ਵਾਲੇ ਜਿਹੜੇ। ਇਹ ਮੈਂ ਬਾਹਰ ਗਿਆ ਸੀਗਾ ਅੱਜ ਤੋਂ ਮਤਲਬ ਲਾ ਲਓ ਤੁਸੀਂ ਪੰਜ ਕੁ ਸਾਲ ਪਹਿਲਾਂ ਨਾ, ਪੰਜ ਚਾਰ ਸਾਲ ਪਹਿਲਾਂ ਗਿਆ ਸੀ। ਤੇ ਜਦੋਂ ਪਹਿਲੀ ਵਾਰੀ ਮੈਂ ਗਿਆ ਸੀ ਉਦੋਂ, ਉਸ ਟਾਈਮ ਪਹਿਲੀ ਵਾਰੀ ਛੱਡ ਕੇ ਕਬੂਤਰ ਕਿਸੇ ਕੋ ਗਿਆ ਸੀ, ਤੇ ਉਦੋਂ ਉਸ ਉਹਦੇ ਕੋਲ ਪੱਠਾ ਇਹ ਨਿਕਲਿਆ ਸੀ ਤਾਂ ਉਹਨੇ ਡਾਇਆ ਨਹੀਂ, ਤੇ ਮੈਂ ਲਿਆ ਕੇ ਇੱਦਾਂ ਰੋਕ ਲਿਆ। ਮੈਂ ਕਿਹਾ ਯਾਰ ਇਹਨੂੰ ਹੁਣ ਛੱਡਣਾ ਕੀ ਆ, ਇਹਨੂੰ ਜੋੜੇ ਪਾ ਕੇ ਦੇਖ ਲੈਂਦੇ। ਜੋੜੇ ਪਾਇਆ, ਰਿਜ਼ਲਟ ਵਧੀਆ ਆ ਗਿਆ, ਹਨਾ। ਕਈ ਵੇਲੇ ਆਪਾਂ ਕਬੂਤਰ ਮਿੱਟੀ ਕੀਤਾ ਹੋਇਆ ਆਪਾਂ ਛੱਡੋ ਪਰਾਂ, ਹਨਾ, ਮਿੱਟੀ ਰਹਿਣ ਦਿੰਦੇ। ਕਈ ਵਾਰ ਪਰਖੋ ਕਬੂਤਰ ਜਿਹੜਾ ਵੀ ਹੈਗਾ, ਉਹਨੂੰ ਇੱਕ ਵਾਰੀ ਤਾਂ ਪਰਖੋ ਨਾ ਕੀ ਕਰਦਾ ਕੀ ਆ। ਤੇ ਇਹਨਾਂ ਦੇ ਆਂਡੇ ਮੈਂ ਇੱਕ ਵਾਰੀ ਤਾਂ ਸਿੱਟਣੇ ਹੀ ਆ। ਵੈਸੇ ਤਾਂ ਉਹ ਜਿਹੜੇ ਜੋੜੇ ਨਾਲ ਲੱਗੀ ਸੀ ਉਹ ਆਪੇ ਹੀ ਦੋਨੇ ਉੱਦਾਂ ਹੀ ਲੱਗ ਗਏ, ਉੱਦਾਂ ਹੀ ਜੋੜਾ ਲਾਈ ਜਾਂਦੇ, ਹਨਾ। ਤੇ ਤੁਹਾਨੂੰ ਮੈਂ ਉਹਦਾ ਪਿਓ ਦਿਖਾਉਂਦਾ ਹੁਣ ਇਸ ਕਬੂਤਰ ਦਾ। ਤੇ ਉਹ ਪੱਠੀ ਜਿਹੜੀ ਉਹ ਪੱਠੀ ਆ, ਉਹਦਾ ਮਾਂ ਪਿਓ ਵੀ ਆਪਣੇ ਕੋਲ ਪਿਆ ਆ, ਜਿਹੜਾ ਉਹ ਕਬੂਤਰ ਬਣਿਆ ਉਹਦਾ ਵੀ ਸਾਰਾ ਕੁਝ ਪਿਆ, ਹਨਾ। ਤੇ ਤੁਹਾਨੂੰ ਮੈਂ ਉਹਦਾ ਪੱਠਾ ਦਿਖਾਉਂਦਾ ਹੁਣ, ਪਿਓ ਲਿਆ ਕੇ ਦਿਖਾਉਂਦਾ ਉਸ ਕਬੂਤਰ। ਇਹ ਕਬੂਤਰ ਉਹਦਾ ਉਹ ਜਿਹੜਾ ਲਾਲ ਪੱਠਾ ਤੁਹਾਨੂੰ ਦਿਖਾਇਆ ਮੈਂ, ਇਹਦਾ ਪਿਓ ਆ ਉਹ ਇਸ ਕਬੂਤਰ ਦਾ। ਤੇ ਕਬੂਤਰੀ ਉਹ ਉਹਦੇ ਆਪਣੇ ਜਿਹੜੇ ਕਾਲੀ ਚਿੱਟੀ ਅੱਖ ਦਾ ਕਬੂਤਰ ਬੜਾ, ਹਨਾ, ਉਹਦੀ ਲੱਗੀ ਸੀ ਇਹਦੇ ਨਾਲ ਉਹਦੀ ਪੱਠੀ। ਤੇ ਉਹਨਾਂ ਦਾ ਗਾਂ ਉਹ ਬਣਿਆ, ਤੇ ਉਹ ਤੋਂ ਗਾਂ ਉਹ ਮਤਲਬ ਜਿੱਦਾਂ ਵੀ ਆ ਗਾਂ ਦੀ ਗਾਂ ਪਾੜ ਕੇ ਜੋੜਾ ਬਣ ਗਿਆ, ਹਨਾ, ਸੈੱਟ ਹੋ ਗਿਆ। ਹੁਣ ਜਿਹੜੇ ਆਹ ਕਬੂਤਰ ਆ ਵੀ ਜਿਹੜੇ ਆਹ ਵਾਲੇ ਆ, ਇਹਨਾਂ ਦਾ ਬਾਬੇ ਕੋਈ ਤੋੜ ਨਹੀਂ ਹੈਗਾ। ਜਦੋਂ ਬਾਹਰ ਨਾ ਬਾਜੀ ਨਿਬੜ ਜਾਂਦੀ ਆ, ਵੀ ਗਰਮੀ ਲੋ ਵਾਲੀ ਆ, ਤਿੰਨ ਢਾਈ ਤਿੰਨ ਵਜੇ ਬਾਜੀ ਨਿਬੜ ਗਈ, ਇਹ ਕਬੂਤਰ ਘਰੇ ਚਾਰ ਚਾਰ ਸਾਢੇ ਚਾਰ ਚਾਰ ਵਜੇ ਬਹਿੰਦੇ ਆਹ ਵਾਲੇ ਕਬੂਤਰ, ਠੀਕ ਹੈ। ਇਹਦਾ ਪਿਓ ਮਰ ਗਿਆ ਸੀ ਆਪਣੇ ਕੋਲ, ਇਹ ਇਕੱਲਾ ਹੀ ਪੁੱਤ ਆ, ਤੇ ਇਹਦੀਆਂ ਦੋ ਭੈਣਾਂ ਆਪਣੇ ਕੋਲ, ਠੀਕ ਆ। ਤੇ ਉੱਦਾਂ ਇਹਦੇ ਮਤਲਬ ਜਿਹਦੇ ਨਾਲ ਇਹ ਬਣਿਆ ਸੀਗਾ ਕਬੂਤਰ, ਉਹ ਉਹ ਆਪਣੇ ਕੋਲ ਮਤਲਬ ਇਹ ਇੱਕੋ ਹੀ ਆ। ਉੱਦਾਂ ਇਹਦੇ ਭਰਾ ਹੈਗੇ ਆਪਣੇ ਕੋਲ ਦੋ ਹੋਰ, ਦੋ ਭਰਾ ਹੋਰ ਹੈਗੇ ਆ ਇਹਦੇ, ਪਰ ਉਹ ਹੋਰ ਕਬੂਤਰ ਨਾਲ ਬਣੇ ਆ। ਕਬੂਤਰੀ ਉਹੀ ਆ, ਇਹਦੀ ਮਾਂ ਹੀ ਜਿਹੜੀ ਆ, ਪਰ ਇਹ ਇਕੱਲਾ ਹੀ ਸੀ ਤੇ ਇਹਦੀਆਂ ਦੋ ਭੈਣਾਂ, ਇਹ ਤਿੰਨ ਬਚੇ ਆ ਮੇਰੇ ਕੋਲ। ਇਹ ਵੀ ਉਦੋਂ ਬਾਹਰ ਜਾਣ ਕਰਕੇ ਇਹ ਵੀ ਰੋਗੇ ਕਬੂਤਰ, ਨਹੀਂ ਤਾਂ ਬਾਜ਼ੀਆਂ ਛੱਡ ਲੈਣੇ ਸੀ। ਤੇ ਕਬੂਤਰ ਮੈਂ ਬਾਹਰ ਜਾਣ ਲੱਗਾ ਉਦੋਂ ਸ਼ੀਲੇ ਨੂੰ ਦੇ ਸ਼ੀਲੇ ਦੇ ਭਰਾ ਨੂੰ ਦੇ ਗਿਆ ਸੀਗਾ, ਤੇ ਉਹ ਭਰਾ ਉਹਦਾ ਗਵਾਚ ਗਿਆ, ਹੁਣ ਲੱਭਾ ਨਹੀਂ, ਉਹ ਪਤਾ ਹੀ ਨਹੀਂ ਕਿੱਥੇ ਚੱਲ ਚੁਲ ਗਿਆ, ਹਨਾ। ਤੇ ਹੈਪੀ ਸੀ ਉਹਦਾ ਨਾਂ।
ਉਹਦੇ ਕੋਲ ਵਿਚਾਰੇ ਕੋਲ ਬਿਮਾਰੀ ਪੈ ਗਈ ਉਹ ਖੁੱਡੇ 'ਚ, ਤੇ ਉਹ 'ਚੋਂ Kabutar ਮਰ ਗਿਆ ਸੀ ਆਪਣੇ ਵਾਲਾ ਉਹ ਵਾਲਾ। ਤੇ ਉਹ ਇਹਦਾ ਪਿਓ ਸੀਗਾ, ਲਾਲ ਰੱਤਾ ਸੀਗਾ। ਤੇ ਐਦਾਂ ਇਹ ਜੋੜੇ ਬਣੇ ਆ। ਕੋਈ ਖਾਸ ਨਹੀਂ ਕਿ ਮੈਂ ਦੇਖ ਕੇ ਜਾਂ ਮੈਂ ਸੋਚ ਕੇ ਲਾਏ ਆ, ਇੱਦਾਂ ਨਹੀਂ ਕੋਈ ਵੀ। ਬਸ Kabutar ਦਸ ਬਾਰਾਂ ਘੰਟੇ Kabutar ਉੱਡਦਾ ਹੋਵੇ, ਦਸ ਬਾਰਾਂ ਘੰਟੇ ਕਬੂਤਰੀ ਉੱਡਦੀ ਹੋਵੇ। Kabutar ਉੱਚਾ ਉੱਡਦਾ ਹੋਵੇ, ਕਬੂਤਰੀ ਨੀਵੀਂ। ਜੇ ਕਬੂਤਰੀ ਉੱਚੀ ਉੱਡਦੀ Kabutar ਨੀਵਾਂ। Kabutar ਚੱਲ ਕੇ ਉੱਡਦਾ, ਕਬੂਤਰੀ ਖੜੀ ਲਾ ਲਓ। ਕਬੂਤਰੀ ਚੱਲ ਕੇ ਉੱਡਦੀ, Kabutar ਖੜਾ ਲਾ ਲਓ। ਬਸ ਇੰਨੇ ਕੁ ਫੰਡੇ ਆ, ਜੋੜਾ ਲਾਉਣ ਦਾ ਕੋਈ ਏਡਾ ਪੰਗਾ ਨਹੀਂ। ਨਹੀਂ ਵੀ Kabutar ਉੱਡਦਾ ਨਾ, ਮਿੱਟੀ ਵੀ ਆ, ਇੱਕ ਵਾਰੀ ਉਹਨੂੰ ਆਪਦੀ ਚੰਗੀ ਕਬੂਤਰੀ ਨਾਲ ਲਾ ਕੇ ਦੇਖੋ, ਰਿਜ਼ਲਟ ਫੇਰ ਪਤਾ ਲੱਗਣਾ, ਠੀਕ ਆ। ਕਈ ਵੇਲੇ Kabutar ਐਡਾ ਚੰਗਾ ਹੁੰਦਾ ਨਾ, ਸ਼ਕਲੋਂ ਦੇਖਣ ਵਾਲੇ ਨੂੰ ਗੇੜੀ ਨਹੀਂ ਪਾਉਂਦਾ, ਆਪਾਂ ਕਹਿੰਦੇ ਯਾਰ ਇਹ ਤਾਂ ਐਵੇਂ ਹੀ ਆ, ਮਿੱਟੀ ਸਵਾਈ ਆ, ਚੱਕ ਕੇ ਦਿਓ ਕਿਸੇ ਨੂੰ, ਹਨਾ। ਪਰ ਕਈ ਨਾ ਵੇਲੇ ਆਪਾਂ ਚੀਜ਼ ਖਰੀਦੇ ਬੰਨੇ ਕਿਸੇ ਨੂੰ ਤੇ ਚੰਗੀ ਚੀਜ਼ ਹੁੰਦੀ ਆ, ਉਹ ਇੱਦਾਂ ਨਾ ਦਿਆ ਕਰੋ ਤੇ ਵਧੀਆ ਗੱਲ ਆ। ਤੇ ਇੱਕ ਵਾਰੀ ਤਾਂ ਪਰਖੋ, ਪਰਖਣ ਤੋਂ ਇਲਾਵਾ ਨਾ ਦਿਆ ਕਰੋ। ਤੇ ਆ ਬਸ ਛੋਟੇ ਜਿਹੇ ਤੁਹਾਨੂੰ ਜੋੜੇ ਦਿਖਾਤੇ ਆ ਜਿੱਦਾਂ ਦੇ ਵੀ ਹੈਗੇ ਸੀ, ਹਨਾ। ਤੇ ਬਾਕੀ ਇਹ ਤਿੰਨ ਜੋੜੀਆਂ ਮਿਲਾਉਣੀਆਂ ਹੁਣ। ਜਿਹੜੀ ਇਹਨਾਂ ਕਬੂਤਰੀ ਲੱਗੀ ਸੀਗੀ ਉਹਦੀਆਂ ਮੇਰੇ ਤੋਂ ਪੰਜ ਸੱਤ ਅੱਠ ਦਸ ਭੈਣਾਂ ਕਿੰਨੀਆਂ ਹੀ ਪਈਆਂ, ਹਨਾ। ਉਹ ਕਬੂਤਰੀ ਪਿਛਲੀ ਵਾਰੀ ਉਹਨੇ ਆਂਡੇ ਲਾਏ ਪਰ ਖਰਾਬ ਕਰੀ ਗਈ। ਜਦੋਂ ਆਂਡੇ ਦੇ ਲੈਂਦੀ ਸੀਗੀ ਉਹਨਾਂ ਨੂੰ ਸੇਕਾ ਨਹੀਂ ਦਿੰਦੀ ਸੀ ਆਂਡਿਆਂ ਨੂੰ। ਹੋਰ ਥੱਲੇ ਵੀ ਰੱਖ ਕੇ ਦੇਖੇ ਚੱਕ ਕੇ ਜਾਂ ਕਿੱਦਾਂ ਵੀ ਆ, ਉਹ ਨਹੀਂ ਬਣੇ ਨਹੀਂ, ਹਨਾ। ਹੁਣ ਉਹਨੂੰ ਦਵਾਈ ਦਵਾਈ ਦੇਵਾਂਗੇ ਉਹ ਕਬੂਤਰੀ ਨੂੰ, ਉਹਨੂੰ ਰੋਕ ਲੈਂਦੇ ਆ, ਇਹਦੇ ਨਾਲ ਲਾਉਂਦੇ ਆ। ਹੁਣ ਉਹਦੀ ਭੈਣ ਸਕੀ ਜਿਹੜੀ ਉਹਦੇ ਵਰਗੀ ਸੇਮ ਟੂ ਸੇਮ ਆ ਨਾ, ਉਹ ਇਸ Kabutar ਨਾਲ ਲਾਵਾਂਗੇ। ਪਤਾ ਹੀ ਆ ਰਿਜ਼ਲਟ ਮਿਲਣਾ ਹੀ ਆ, ਖੂਨ ਤਾਂ ਇੱਕੋ ਹੀ ਆ ਨਾ। ਉਹ ਸੇਮ ਉਹਨਾਂ ਕੀ ਉਹ ਉੜਦੀ ਸੀ, ਉਹਨਾਂ ਕੀ ਉਹ ਉੜਦੀ ਸੀ, ਹਨਾ। ਤੇ ਤੇ ਪਰ ਹੁਣ ਲਾਵਾਂਗੇ ਆਪਾਂ ਇੱਕ ਖੱਟੀਆਂ ਅੱਖਾਂ ਦੀ ਨੇ Kabutar ਨੇ ਕੱਢੀ ਹੋਈ ਆ ਆਪਣੇ ਨੇ, ਇਸੇ Kabutar ਨੇ ਨਾ ਟੰਕੇ ਜਿਹੜਾ ਚਿੱਟੀ ਕਾਲੀ ਅੱਖ ਦਾ ਕਾਲੀ ਬਰੜਾ ਜਿਹੜਾ, ਉਹਨੇ ਪੱਠੀ ਕੱਢੀ ਹੋਈ ਆ, ਉਹ ਪੀਲੀਆਂ ਅੱਖਾਂ ਦੀ ਕੱਢੀ ਡੱਕਿਆਂ ਵਾਲੀ। ਐਤਕੀ ਮੇਰੀ ਸਲਾਹ ਬਣਦੀ ਹੈ, ਇਹਦੇ ਵੀ ਡੱਕੇ ਹੈਗੇ ਆ, ਵੀ ਇਹਦੇ ਨਾਲ ਲਾ ਦਈਏ ਇਸ Kabutar ਨਾਲ, ਹਨਾ। ਤੇ ਦੋ ਤਿੰਨ ਬੱਚੇ ਲੈ ਕੇ ਫੇਰ ਦੁਬਾਰਾ ਆਪਾਂ ਉਹਨਾਂ ਲਾ ਦਾਂਗੇ, ਇਹ ਕਿਹੜਾ ਐਡਾ ਰੋਲਾ, ਹਨਾ। ਉਹਦੇ ਨਾਲ ਹੀ ਫੇਰ ਦੁਬਾਰਾ ਲਾ ਦਾਂਗੇ, ਨਾਲੇ ਜਦ ਤਾਈਂ ਉਹ ਹੋ ਜੂਗੀ ਸੈੱਟ, ਜਾਂ ਉਹਨੂੰ ਕਿਸੇ ਹੋਰ Kabutar ਨਾਲ ਇੱਕ ਵਾਰੀ ਲਾ ਕੇ ਦੇਖ ਲੈਂਦੇ, ਕਿਉਂਕਿ ਜੋੜਾ ਬਹੁਤ ਪੁਰਾਣਾ ਲੱਗਾ, ਮੈਂ ਤੋੜਾ ਨਹੀਂ, ਤੋੜਿਆ ਨਹੀਂ ਹੈਗਾ। ਘੱਟੋ ਘੱਟ ਵੀ ਇਹ ਜੋੜਾ ਮੇਰੇ ਹਿਸਾਬ ਨਾਲ ਸੱਤ ਅੱਠ ਸਾਲ ਪੁਰਾਣਾ, ਅੱਠ ਕੁ ਸਾਲ ਤੋੜਿਆ ਨਹੀਂ। ਆਏ ਸਾਲ ਇੱਦਾਂ ਹੀ ਲਾ ਦੀਦਾ, ਆਏ ਸਾਲ ਇੱਦਾਂ ਹੀ ਲਾ ਦੀਦਾ, ਹਨਾ। ਕਈ ਵੇਲੇ ਉਹ ਵੀ ਫਰਕ ਪੈ ਜਾਂਦਾ, ਹਨਾ। ਤੇ ਹੁਣ ਉਹ ਜੋੜਾ ਆਪਾਂ ਤੋੜ ਕੇ ਉਹ Kabutar ਇਹਦੇ ਭਰਾ ਨਾਲ ਲਾ ਦਿੰਦੇ ਉਹ ਕਬੂਤਰੀ, ਠੀਕ ਆ। ਤੇ ਇਹ ਹੋਰ ਕਬੂਤਰੀ ਨਾਲ ਉਹਦੀ ਭੈਣ ਨਾਲ ਲਾ ਦਿੰਦੇ ਆ, ਉਹ ਇਹਦੇ ਭਰਾ ਨਾਲ ਲਾ ਦਿੰਦੇ, ਇਹ ਚੱਕ ਕੇ ਹੋਰ ਪਾਸੇ ਲਾ ਦਾਂਗੇ, ਹਨਾ। ਜਿਹੜਾ ਇਹਦਾ ਦੂਜੇ Kabutar ਨਾਲ ਭਰਾ ਬਣਾ, ਉਹ ਵੀ ਬਾਹਲੇ ਚੰਗੇ ਆ, ਉਹਨਾਂ ਦਾ ਵੀ ਕੋਈ ਤੋੜ ਨਹੀਂ ਹੈਗਾ, ਤੇ ਉਹ ਇੱਦਾਂ ਲਾ ਦਿੰਦੇ ਆ। ਤੇ ਆਇਓ ਬਾਬੇ ਇਹਨਾਂ ਨੂੰ ਜੋੜਿਆਂ ਨੂੰ ਛੱਡਦੇ ਆ, ਇੱਕ ਉਹ ਖੁੱਡੇ 'ਚ ਛੱਡ ਦਿੰਦੇ ਆ ਆਪਾਂ ਜੋੜਾ, ਹਨਾ, ਇੱਕ ਆਹੀ ਪਿੰਜਰੇ 'ਚ ਪਾ ਕੇ ਇੱਥੇ ਅੰਦਰ ਰੱਖ ਦਿਆਂਗੇ। ਤੇ ਜਿਹੜਾ ਆਹ ਵਾਲਾ ਜੋੜਾ ਆ, ਇਹ ਇੱਦਾਂ ਕਰਦੇ, ਉਹ ਜਿਹੜਾ ਆਪਣਾ ਸਾਂਭ ਵਾਲਾ ਖੁੱਡਾ ਆ ਜਿਹਦੇ ਵਿੱਚ ਆਪਾਂ ਸਾਂਭੀ ਦੇ ਸੀ, ਇਹਨਾਂ ਨੂੰ ਉੱਦਾਂ ਹੀ ਜੋੜੇ ਨੂੰ ਖੁੱਲ੍ਹਾ ਹੀ ਛੱਡ ਦਿੰਦੇ ਆ, ਉਹ ਪਿੰਜਰੇ 'ਚ ਬਾਕੀ ਰਹਿਣਗੇ। ਨਾ ਵੀ ਹੋਇਆ ਮੈਂ ਕਿਹੜਾ ਹੁਣ ਡੋਨਾ, ਉਹ Kabutar ਕੱਢ ਕੇ ਆਪਾਂ ਉਹ ਖੁੱਡਿਆਂ 'ਚ ਪਾ ਦਿੰਦੇ ਆ, ਤੇ ਜਿਹੜੀਆਂ ਡੋਲੀਆਂ ਆ ਉਹ ਖਾਲੀ ਕਰਕੇ ਬਾਹਰ ਕੱਢ ਦਿੰਦੇ ਆ ਸਾਰੀਆਂ ਹੀ, ਹਨਾ। ਇੱਦਾਂ ਕਰਦੇ ਆ। ਤੇ ਚਲੋ ਬਾਬਿਓ ਉਹ ਚਲਾਉਂਦੇ ਆ ਇੱਕ ਜੋੜਾ। ਲਓ ਬਾਬਿਓ ਇੱਕ ਹੋਰ ਸਿਆਪਾ ਪੈ ਗਿਆ। ਜਿਹੜੀ ਮੈਂ ਤੁਹਾਨੂੰ ਕਬੂਤਰੀ ਕਹਿੰਦਾ ਸੀ ਨਾ ਆਪਾਂ ਉਹਦੀ ਜਿਹੜੀ ਬੜਲੇ ਜਿੱਤੀ ਆ, ਹਨਾ, ਉਹਦੇ ਜਿਹੜਾ ਉਹਦਾ ਉਹਦਾ ਪਿਓ ਆ, ਉਹਦੀ ਜਿਹੜੀ ਮਾਂ ਆ ਬਾਬੇ, ਉਹ ਮਾਂ ਉਹਦੀ ਹੈ ਹੀ ਨਹੀਂ ਖੁੱਡੇ 'ਚ। ਪਤਾ ਨਹੀਂ ਹੁਣ ਕੱਲ੍ਹ ਜਿਹੜੇ ਆਪਾਂ ਨਿਕਲੇ Kabutar ਉਹ, ਪਰ ਉਹ ਆਪਣੇ ਉੱਡੀ ਬਹੁਤ ਆ ਕਬੂਤਰੀ, ਜਾਣੀ ਨਹੀਂ ਚਾਹੀਦੀ ਉਹ। ਜਾਂ ਮੈਂ ਸ਼ੀਲੇ ਨੂੰ ਪੁੱਛਦਾ ਉਦਣ ਜਿੱਦਣ ਕੀਤੇ ਅੱਡ ਵੱਡ, ਉਹਦੇ ਕੋਲ ਨਾ ਚੱਲ ਗਈ ਹੋਵੇ ਹਨਾ, ਇੱਕ ਵਾਰੀ ਪੁੱਛ ਲੈਂਦੇ ਆ। ਤੇ ਉਹ ਕਬੂਤਰੀ ਜਾ ਨਹੀਂ ਸਕਦੀ ਕਿਤੇ ਵੀ, ਅੱਡੇ ਵੀ ਲੱਗੀ ਆ ਤੇ ਕਬੂਤਰੀ ਬਾਹਲੀ ਚੰਗੀ ਆ ਕਿ ਤੁਹਾਨੂੰ ਦੱਸਿਆ ਸੀ ਸਾਰੀਆਂ ਹੀ ਨਿਕਲ ਗਈਆਂ ਸੀ ਹਨਾ। ਹੁਣ ਉਹ ਦੇਖਣੀ ਪੈਣੀ ਆ ਵੀ ਉਹ ਕਬੂਤਰੀ ਗਈ ਕਿੱਥੇ। ਮੈਨੂੰ ਹੁਣ ਪਿੰਡ ਘੁੰਮਣਾ ਪਊਗਾ ਸਾਰਾ ਹੀ, ਐਨ ਏ ਟੂ ਜ਼ੈਡ ਕੋਠੀਆਂ ਦੇਖ ਕੇ ਉਹਨਾਂ ਜਾ ਕੇ ਵੀ ਹਨਾ ਕਿ ਕੋਠੀ ਤੇ ਤਾਂ ਨੇ ਬੈਠੀ। ਹੁਣ ਇੱਕ ਉਹ ਉੱਥੇ ਇੱਕ ਮੈਨੂੰ ਸ਼ੱਕ ਪੈਂਦਾ, ਚਿੱਟਾ ਜਿਹਾ Kabutar ਬੈਠਾ ਦਾ ਸਾਹਮਣੇ ਕੋਠੀ ਆ, ਤੇ ਜਾਂ ਉੱਥੇ ਵੀ ਜਾ ਕੇ ਉਹਨੇ, ਪਰ ਉਹ ਕਬੂਤਰੀ ਬਾਬੇ ਜਾ ਨਹੀਂ ਸਕਦੀ ਕਿਤੇ ਵੀ, ਠੀਕ ਆ। ਉਹ ਤਾਂ ਆਪਣੇ ਯਾਰ ਉੱਡੀ ਬਹੁਤ ਆ, ਬਹੁਤ ਜ਼ਿਆਦਾ ਉੱਡੀ ਹੋਈ ਆ ਕਬੂਤਰੀ, ਨਾ ਉਹ ਕਿਤੇ ਜਾ ਸਕਦੀ ਆ, ਨਾ ਕੋਈ ਫੜ ਸਕਦਾ, ਕਿਸੇ ਦੇ ਉੱਤਰ ਵੀ ਨਹੀਂ ਸਕਦੀ ਉਹ। ਉਹ ਕਬੂਤਰੀ ਤਾਂ ਜ਼ਰੂਰੀ ਚਾਹੀਦੀ ਆਪਾਂ ਨੂੰ। ਤੇ ਉੱਥੋਂ ਹੀ ਤਾਂ ਦੁਬਾਰਾ ਹੁਣ ਆਪਣੀ ਜਿੱਦਾਂ ਮੈਂ ਜਦੋਂ ਬਾਹਰ ਗਿਆ ਸੀ ਉਦੋਂ ਥੋੜ੍ਹੇ Kabutar ਇੱਧਰ ਉੱਧਰ ਹੋ ਕੇ ਆਪਣੇ ਜੋੜੇ ਖਰਾਬ ਹੋ ਗਏ ਸੀ ਹਨਾ। ਉਸੇ ਕਬੂਤਰੀ ਨੇ ਆ ਕੇ ਗਾਂਹ ਆਪਣੇ ਜੋੜੇ ਸੈੱਟ ਕੀਤੇ ਸਾਰੇ, ਉਹਦੇ ਬੱਚੇ ਜਿਹਨਾਂ ਜਿਹਨਾਂ ਪਾਉਣਾ ਪਿਆ ਆ ਉਹ ਸੈੱਟ ਬੈਠੀ ਜਾਂਦੇ ਆ। ਹੁਣ ਉਹੀ ਕਬੂਤਰੀ ਗਵਾ ਲਈ ਆ। ਤੇ ਦੇਖਦੇ ਆ, ਲੱਭਦੇ ਆ ਕੀ ਬਣਦਾ ਕੀ ਨਹੀਂ। ਕੁਛ ਤਾਂ ਹੱਲਾ ਵਸੀਲਾ ਕਰਨਾ ਹੀ ਪੈਣਾ ਹੁਣ, ਉਹਨੂੰ ਲੱਭਣਾ ਹੀ ਪੈਣਾ। ਉੱਦਾਂ ਉਹਦੀਆਂ ਭੈਣਾਂ ਮੇਰੇ ਕੋਲ ਬਹੁਤ ਆ, ਠੀਕ ਆ, ਉਹ ਵੀ ਉਸੇ Kabutar ਨਾਲ ਲਾ ਦੂੰਗਾ, ਸ਼ਾਇਦ ਉੱਦਾਂ ਹੀ ਚੱਲ ਪਵੇ ਕੰਮ ਹਨਾ। ਪਰ ਜਿਹੜੀ ਕਹਿੰਦੇ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤੇ ਲੱਭਦੇ ਆ ਉਹਨੂੰ, ਕੋਈ ਚੱਕਰ ਨਹੀਂ, ਜਿੱਦਾਂ ਵੀ ਹੁੰਦਾ ਨਾ ਲੱਭਾਂਗੇ, ਦੇਖਦੇ ਆ ਕਿੱਥੇ ਗਈ ਉਹ। ਬਾਬੇ ਇੱਦਾਂ ਹੀ ਰਹਿਣ ਦੇਂਗੇ ਪਿਆ ਹਨਾ। ਤੇ ਉਹ ਜਿਹੜਾ ਆਪਣਾ ਵੱਡਾ Kabutar, ਇਹਦੀ ਪੱਠੀ ਜਿਹੜੀ ਨਾਲ ਆ ਉਹ ਇੱਧਰ ਰੱਖਤਾ ਆਪਾਂ। ਇੱਧਰਲੀ ਸਾਈਡ ਤੇ ਘੜਾ ਜਿਹਾ ਧੋਣ ਵਾਲਾ ਮੈਂ ਕੱਢ ਦਿੱਤਾ ਉਦੋਂ, ਕਿੰਨੇ ਦਿਨਾਂ ਦਾ ਪਿਆ ਸੀ ਹਨਾ। ਆਹ ਜੋੜਾ ਆਪਾਂ ਇੱਥੇ ਇੱਕ ਲਾਤਾ, ਇਹਦੇ ਇੱਥੇ ਹੀ ਆਂਡੇ ਲੈਣੇ ਆਪਾਂ। ਉਹ ਪਰਲੀ ਸਾਈਡ ਤੋਂ ਉੱਪਰ ਟੋਕਰੀਆਂ ਲਾ ਦੇਣੀਆਂ ਚ ਦੋ ਤਿੰਨ, ਇਹਦੇ ਇੱਥੇ ਹੀ ਆਂਡੇ ਲੈਣੇ ਆ ਇਕੱਲੇ ਦੇ ਹੀ। ਇੱਕ ਵਾਰੀ ਤਾਂ ਆਂਡੇ ਤੇ ਮੈਂ ਸਿੱਟ ਦੇਣੇ ਆ ਚੱਕ ਕੇ, ਦੂਜੀ ਵਾਰੀ ਲਵਾਂਗੇ। ਤੇ ਉਹਦੇ ਵੀ ਇੱਦਾਂ ਹੀ ਇੱਕ ਵਾਰੀ ਇਹ ਸਿੱਟ ਦੇਣੇ ਆ, ਦੂਜੀ ਵਾਰੀ ਵਾਲੀ ਲੈਣੇ ਆਪਾਂ, ਕਿਉਂਕਿ ਮੈਂ ਕਬੂਤਰੀਆਂ 'ਚ Kabutar ਛੱਡਿਆ ਨਾ ਕਾਣਾ, ਕਿਤੇ ਨਾ ਕਿਤੇ ਗੜਬੜ ਨਾ ਕਰਦਾ ਹੋਵੇ। ਹੁਣ ਉਹ ਬੜਾ ਪੰਗਾ ਪੈ ਗਿਆ ਬਾਬੇ ਉਹ ਕਬੂਤਰੀ ਵਾਲਾ ਹਨਾ। ਤੇ ਦੇਖਦੇ ਆ ਕਿੱਥੇ ਗਈ। ਤੇ ਬਾਕੀ ਠੀਕ ਆ ਬਾਬਿਓ, ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰ ਹੀ ਦਿਓ ਯਾਰ। ਓਕੇ ਬਾਬਿਓ।